ਪੰਜਾਬ ਸਰਕਾਰ ਦੇ ਵੱਲੋਂ ਪੇਸ਼ ਕੀਤੇ ਗਏ ਬਜਟ ਨੂੰ ਲੁਧਿਆਣਾ ਦੇ ਵਿੱਚ ਲੋਹਾ ਵਪਾਰੀਆਂ ਨੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ। ਲੋਹਾ ਵਪਾਰੀਆਂ ਨੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਵੱਲੋਂ ਪੇਸ਼ ਕੀਤੇ ਗਏ ਬਜਟ ਦਾ ਸਵਾਗਤ ਕੀਤਾ ਹੈ। ਇਸ ਦੇ ਨਾਲ ਹੀ ਨਵੇਂ ਟੈਕਸਾਂ ਦੇ ਬੋਝ ਤੋਂ ਬਚਾਉਣ ਦੇ ਲਈ ਸਰਕਾਰ ਦਾ ਸ਼ੁਕਰੀਆ ਅਦਾ ਵੀ ਕੀਤਾ ਹੈ।
ਅੱਜ ਪੰਜਾਬ ਵਿਧਾਨ ਸਭਾ ਦੇ ਵਿੱਚ ਪੰਜਾਬ ਸਰਕਾਰ ਦਾ ਚੌਥਾ ਬਜਟ ਪੇਸ਼ ਕੀਤਾ ਗਿਆ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਵੱਲੋਂ ਜਿਹੜਾ ਹੈਗਾ ਆਪਣਾ ਤੀਸਰਾ ਬਜਟ ਪੇਸ਼ ਕੀਤਾ ਗਿਆ ਔਰ ਖਾਸ ਕਰ ਇੰਡਸਟਰੀ ਦੇ ਉੱਤੇ ਜਿਹੜਾ ਹੈਗਾ ਧਿਆਨ ਰੱਖਿਆ ਗਿਆ ਹੈਗਾ ਔਰ ਇੰਡਸਟਰੀ ਨੂੰ ਜਿਹੜਾ ਇਹ ਲਾਹਾ ਮਿਲਦਾ ਹੋਇਆ ਨਜ਼ਰ ਆ ਰਿਹਾ ਹੈਗਾ। ਮੇਰੇ ਨਾਲ ਇੰਡਸਟਰੀਲਿਸਟ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਇਹ ਪੰਜਾਬ ਦੇ ਇਸ ਬਜਟ ਨੂੰ ਕਿਸ ਨਜ਼ਰ ਨਾਲ ਦੇਖਦੇ ਨੇ। ਔਰ ਨਾਲ ਦੀ ਨਾਲ ਸਭ ਤੋਂ ਵੱਡੀ ਗੱਲ ਹੈਗਾ ਕਿ ਇਸ ਵਾਰ ਗਵਰਨਮੈਂਟ ਵੱਲੋਂ ਕੋਈ ਵੀ ਨਵਾਂ ਟੈਕਸ ਜਿਹੜਾ ਨਹੀਂ ਲਗਾਇਆ ਗਿਆ। ਸਭ ਤੋਂ ਪਹਿਲਾਂ ਬਜਟ ਨੂੰ ਕਿਸ ਤਰ੍ਹਾਂ ਦੇਖਦੇ ਹੈਗੇ ਹੋ, ਅੱਜ ਜਿਹੜਾ ਬਜਟ ਪੇਸ਼ ਕੀਤਾ ਗਿਆ?
ਦੇਖੋ, ਅੱਜ ਦਾ ਬਜਟ ਜਿਹੜਾ ਪੇਸ਼ ਕੀਤਾ ਪੰਜਾਬ ਸਰਕਾਰ ਵੱਲੋਂ, ਬਹੁਤ ਹੀ ਸ਼ਲਾਘਾਯੋਗ ਬਜਟ ਹੈ। ਇਸ ਵਿੱਚ ਹਰ ਵਰਗ ਦਾ, ਹਰ ਬੰਦੇ ਦਾ, ਹਰ ਬੱਚਿਆਂ ਦਾ, ਲੇਡੀਜ਼ ਦਾ, ਕਿਸਾਨਾਂ ਦਾ, ਵਪਾਰੀਆਂ ਦਾ ਬਹੁਤ ਧਿਆਨ ਰੱਖ ਕੇ ਬਜਟ ਤਿਆਰ ਕੀਤਾ ਗਿਆ ਹੈ ਤੇ ਮੈਂ ਇਸ ਬਜਟ ਦੀ ਬਹੁਤ ਪ੍ਰੇਜ਼ ਕਰਦਾ ਹਾਂ। ਸਪੈਸ਼ਲੀ ਇਹਨਾਂ ਨੇ ਇੰਡਸਟਰੀ ਨੂੰ 250 ਕਰੋੜ ਦੀ ਜਿਹੜੀ ਰਿਲੀਫ ਦਿੱਤੀ ਹੈ, ਇੰਡਸਟਰੀ ਨੂੰ ਅੱਗੇ ਵਧਾਉਣ ਵਾਸਤੇ 250 ਕਰੋੜ ਦਾ ਬਜਟ ਰੱਖਿਆ, ਉਹ ਬਹੁਤ ਵਧੀਆ ਪੰਜਾਬ ਸਰਕਾਰ ਦਾ ਸ਼ਲਾਘਾਯੋਗ ਕਦਮ ਹੈ। ਅਤੇ ਨਾਲ ਦੀ ਨਾਲ ਇਹਨਾਂ ਨੇ ਕੋਈ ਨਵਾਂ ਟੈਕਸ ਨਹੀਂ ਪੰਜਾਬ ਦੀ ਜਨਤਾ ਤੇ, ਵਪਾਰੀਆਂ ਤੇ ਜਾਂ ਟਰੇਡਰਾਂ ਤੇ ਥੋਪਿਆ, ਇਹ ਵੀ ਬਹੁਤ ਵਧੀਆ ਗੱਲ ਹੈ। ਜਿਹੜੀਆਂ ਪੁਰਾਣੀਆਂ ਰਿਲੀਫਸ ਸੀਗੀਆਂ ਉਹ ਕੰਟੀਨਿਊ ਰੱਖੀਆਂ, ਬਿਜਲੀ ਵਾਲੀ ਵੀ ਜਿਹੜਾ ਸੀਗਾ ਸਕੀਮ ਉਹ ਵੀ ਚਾਲੂ ਹੈ। ਤੇ ਦੂਸਰੀ ਨੰਬਰ ਗੱਲ, ਨਾਲ ਦੀ ਨਾਲ ਜਿਹੜੀ ਗਰੀਬਾਂ ਵਾਸਤੇ ਬੀਮਾ ਯੋਜਨਾ 5 ਲੱਖ ਤੋਂ ਵਧਾ ਕੇ 10 ਲੱਖ ਕਰਤੀ, ਇਹ ਵੀ ਗਰੀਬ ਆਦਮੀ ਲਈ ਬਹੁਤ ਵੱਡੀ ਰਿਲੀਫ ਹੈ। ਇਸ ਕਰਕੇ ਇਹਨਾਂ ਨੇ ਹਰ ਵਰਗ ਨੂੰ ਧਿਆਨ ਵਿੱਚ ਰੱਖਦੇ ਹੋਏ ਇੱਕ ਬਹੁਤ ਹੀ ਵਧੀਆ ਤੇ ਸ਼ਾਨਦਾਰ ਬਜਟ ਲਿਆਂਦਾ। ਮੈਂ ਪੰਜਾਬ ਸਰਕਾਰ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਕਹਿੰਦੇ ਆ ਕਿ ਸਟੀਲ ਦੇ ਉੱਤੇ ਹੀ ਜਿਹੜਾ ਹੈਗਾ ਪੂਰਾ ਇੰਡਸਟਰੀ ਦਾ ਪਹੀਆ ਘੁੰਮਦਾ ਹੈਗਾ। ਸਟੀਲ ਟ੍ਰੇਡਰ ਐਸੋਸੀਏਸ਼ਨਸ ਤੁਹਾਡੇ ਵੱਲੋਂ ਸਟੀਲ ਦੇ ਉੱਤੇ ਲੱਗਦਾ ਕਿ ਟੈਕਸ ਨਹੀਂ ਲਗਾਉਣਾ ਕਿਤੇ ਨਾ ਕਿਤੇ ਕੰਪੀਟ ਕਰੇਗਾ, ਕਿਉਂਕਿ ਸਾਡੇ ਨਾਲ ਚਾਈਨਾ ਨਾਲ ਵੀ ਕੰਪੀਟੀਸ਼ਨ ਹੈਗਾ, ਹੋਰ ਬਹੁਤ ਕੰਪੀਟੀਸ਼ਨ ਹੈ, ਇਹਦੇ ਨਾਲ ਬਾਕੀ ਦੀ ਇੰਡਸਟਰੀ ਨੂੰ ਵੀ ਫਾਇਦਾ ਹੋਏਗਾ?
ਬਿਲਕੁਲ ਜੀ, ਕਿਉਂ ਨਹੀਂ ਹੋਏਗਾ। ਜੇ ਸਰਕਾਰਾਂ ਟੈਕਸ ਲਗਾਈ ਜਾਣਗੀਆਂ ਤੇ ਇੰਡਸਟਰੀ ਅੱਗੇ ਵਧ ਹੀ ਨਹੀਂ ਸਕਦੀ। ਜੇ ਟੈਕਸਿਸ ਵਿੱਚ ਰਿਲੀਫ ਦਊ, ਚਾਹੇ ਸਟੇਟ ਗੌਰਮੈਂਟ ਆ ਚਾਹੇ ਸੈਂਟਰ ਗੌਰਮੈਂਟ ਆ, ਤੇ ਉਹਦੇ ਕਰਕੇ ਬਹੁਤ ਰਿਲੀਫ ਮਿਲਦੀ ਆ ਵਪਾਰੀ ਨੂੰ, ਤਾਂ ਹੀ ਅਸੀਂ ਕੰਪੀਟੀਸ਼ਨ ਕਰ ਸਕਦੇ ਹਾਂ ਬਾਹਰ ਦੀ ਇੰਡਸਟਰੀ ਨਾਲ, ਜੇ ਸਰਕਾਰਾਂ ਰਿਲੀਫ ਦੇਣਗੀਆਂ। ਨਾਲ ਦੀ ਨਾਲ ਮੈਂ ਪੰਜਾਬ ਸਰਕਾਰ ਤੋਂ ਇੱਕ ਹੋਰ ਮੰਗ ਕਰਦਾ ਹਾਂ। ਸਾਡੀ ਲੁਧਿਆਣਾ ਸਟੀਲ ਟਰੇਡਰ ਐਸੋਸੀਏਸ਼ਨ ਇੱਕ ਬਹੁਤ ਪੁਰਾਣੀ ਐਸੋਸੀਏਸ਼ਨ ਹੈ, ਜਿਹਦੇ 'ਚ ਸ਼ਹਿਰ ਦੇ ਸਾਰੇ ਚੰਗੇ ਇੰਡਸਟਰੀ ਟਰੇਡਰ ਹਨ ਲੋਹੇ ਵਾਲੇ। ਮੈਂ ਪਿਛਲੇ ਵਾਰ ਮੰਤਰੀਆਂ ਤੋਂ ਵੀ ਜਿਹੜੇ ਇਸ ਸਾਡੇ ਇੰਡਸਟਰੀ ਨਾਲ ਰਿਲੇਟਡ ਆ ਉਹਨਾਂ ਕੋਲ ਮੰਗ ਕੀਤੀ ਸੀ ਵੀ ਸਾਡੀ ਸਟੀਲ ਇੰਡਸਟਰੀ ਨੂੰ ਇੱਕ ਜਗ੍ਹਾ ਅਲਾਟ ਕੀਤੀ ਜਾਵੇ, ਜਿਵੇਂ ਹਰ ਇੰਡਸਟਰੀ ਨੂੰ ਜਾਂ ਹਰ ਟਰੇਡਰ ਨੂੰ ਕੀਤੀ ਹੈ, ਸਾਡੇ ਲਈ ਵੀ ਇੱਕ ਜਗ੍ਹਾ ਸਰਕਾਰੀ ਜੋ ਅਸੀਂ ਸਾਰੇ ਟਰੇਡਰ ਉੱਥੇ ਲੈ ਸਕੀਏ, ਤਾਂ ਸਾਰੀ ਇੰਡਸਟਰੀ ਉੱਥੇ ਸਟੀਲ ਟਰੇਡਰ ਐਸੋਸੀਏਸ਼ਨ ਉੱਥੇ ਸ਼ਿਫਟ ਹੋ ਸਕੇ। ਜੋ ਵੀ ਅਸੀਂ ਸਰਕਾਰੀ ਖਰਚਾ ਹੋਏਗਾ ਅਸੀਂ ਸਰਕਾਰ ਨੂੰ ਪੇ ਕਰਨ ਨੂੰ ਤਿਆਰ ਹਾਂ।
250 ਕਰੋੜ ਦਾ ਇੱਕ ਅਲੱਗ ਪ੍ਰਾਵਧਾਨ ਰੱਖ ਦਿੱਤਾ ਹੈਗਾ ਸਰਕਾਰ ਨੇ, ਤਾਂ ਜੋ ਤੁਹਾਡੇ ਸਾਰੇ ਇੰਡਸਟਰੀਸਟ ਜਿਹੜੇ ਨੇ ਇਸ ਚੀਜ਼ ਦਾ ਫਾਇਦਾ ਚੱਕ ਸਕਣ, ਚਾਹੇ ਉਹ ਗੈਟ ਟੂਗੇਦਰ ਹੋ ਗਈ, ਕੋਈ ਐਡਵਰਟਾਈਜ਼ਮੈਂਟ ਹੋ ਗਈ, ਕੋਈ ਨਵੀਂ ਪਾਲਿਸੀ ਨੂੰ ਇੰਟਰੋਡਿਊਸ ਕਰਵਾਉਣਾ, ਇਹ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਬਹੁਤ ਵਧੀਆ ਗੱਲ ਹੈ। ਜਿੱਦਾਂ ਐਡਵਰਟੀਜ਼ਮੈਂਟ ਹੋ ਗਈ ਜਾਂ ਹੋਰ ਅਲੱਗ-ਅਲੱਗ ਫੀਲਡ ਵਿੱਚ ਆ 250 ਕਰੋੜ ਰੁਪਇਆ ਖਰਚ ਹੋਣਾ, ਉਹਦੇ ਨਾਲ ਪਬਲਿਸਿਟੀ ਨਾਲ ਇੰਡਸਟਰੀ ਨੂੰ ਆਪੇ ਰਿਲੀਫ ਮਿਲੂ। ਬਾਹਰ ਦੇ ਵਪਾਰੀ ਨੂੰ ਜਾਂ ਟਰੇਡਰ ਨੂੰ ਇੰਡਸਟਰੀ ਦਾ ਪਤਾ ਚੱਲੂਗਾ ਤੇ ਨੈਚੁਰਲੀ ਪੰਜਾਬ 'ਚ ਆਏਗਾ। ਕੱਲੀ ਇੰਡਸਟਰੀ ਨਹੀਂ, ਸਟੀਲ ਇੰਡਸਟਰੀ ਨਹੀਂ, ਹੋਰ ਵੀ ਬਾਕੀ ਹੋਟਲ ਇੰਡਸਟਰੀ ਲਾ ਲਓ ਜਾਂ ਹੋਰ ਵੀ ਜਿਹੜੇ ਜਿਹੜੇ ਵਪਾਰ ਨਾਲ ਰਿਲੇਟਡ ਹੋਣਗੇ ਬੰਦੇ, ਕਨੈਕਟਡ ਹੋਣਗੇ, ਸਾਰੇ ਫੀਲਡ ਨੂੰ ਇਹਦਾ ਬਹੁਤ ਲਾਭ ਮਿਲੇਗਾ।
ਤੁਸੀਂ ਕਨੈਕਟਿੰਗ ਦੀ ਗੱਲ ਕੀਤੀ ਹੈਗੀ ਹੈ, ਕਨੈਕਟਡ ਹੋਣ ਜਾ ਰਹੀ ਹੈਗੀਆਂ ਨੇ, ਆਪਣੇ ਨਵੇਂ ਹਾਈਵੇਜ਼ ਆ ਰਹੇ ਹੈਗੇ, ਨੈਸ਼ਨਲ ਹਾਈਵੇਜ਼ ਹੈ ਔਰ ਬੱਦੋਵਾਲ ਦਾ ਏਅਰਪੋਰਟ ਵੀ ਆ ਰਿਹਾ ਹੈਗਾ। ਜਿਸ ਤਰ੍ਹਾਂ ਪਰਸੋਂ ਮਾਨ ਸਾਹਿਬ ਨੇ ਅਨਾਉਂਸ ਕੀਤਾ ਸੀਗਾ ਕਿ ਇਹਦੇ ਨਾਲ ਲੁਧਿਆਣਾ ਦੀ ਇੰਡਸਟਰੀ ਨੂੰ ਔਰ ਬਲਕਿ ਪੰਜਾਬ ਨੂੰ ਬਹੁਤ ਫਾਇਦਾ ਹੋਏਗਾ, ਇਹਨੂੰ ਕਿੱਦਾਂ ਦੇਖਦੇ ਹੋ?
ਬਿਲਕੁਲ ਜੀ, ਬਹੁਤ ਵੱਡੀ ਰਿਲੀਫ ਆ। ਜਿਵੇਂ ਬੱਦੋਵਾਲ ਵਾਲਾ ਏਅਰਪੋਰਟ ਚਾਲੂ ਹੋ ਗਿਆ, ਉਹਦੇ ਨਾਲ ਇੱਕ ਨਵੀਂ ਇੰਡਸਟਰੀ, ਹੋਟਲ ਇੰਡਸਟਰੀ ਇੱਥੇ ਬਹੁਤ ਰਾਈਜ਼ ਕਰੇਗੀ। ਏਅਰਪੋਰਟ ਚਾਲੂ ਹੋਣ ਨਾਲ ਜਿਹੜੇ ਪੰਜਾਬ ਦਾ ਪੈਸਾ ਬਾਹਰ ਦੀਆਂ ਸਟੇਟਾਂ 'ਚ ਜਾਂਦਾ ਸੀ ਜਾਂ ਬਾਹਰ ਦੇ ਏਅਰਪੋਰਟ ਤੇ ਵਪਾਰੀ ਨੂੰ, ਟਰੇਡਰ ਨੂੰ ਜਾਣਾ ਪੈਂਦਾ ਸੀ, ਉਹਦੇ ਨਾਲ ਟਾਈਮ ਵੀ ਬੜਾ ਵੇਸਟ ਹੁੰਦਾ ਸੀ ਤੇ ਹਰਾਸਮੈਂਟ ਬਹੁਤ ਹੁੰਦੀ ਸੀ। ਉਹੀ ਵਪਾਰੀ ਨੂੰ ਘਰੇ ਬੈਠ ਕੇ ਸਾਰੀ ਫੈਸਿਲਿਟੀਜ਼ ਮਿਲ ਜਾਣ, ਇਸ ਤੋਂ ਵੱਡੀ ਰਿਲੀਫ ਹੋਰ ਕੋਈ ਨਹੀਂ ਹੋ ਸਕਦੀ। ਉਹਦੇ ਨਾਲ ਪੰਜਾਬ ਕੀ, ਪੰਜਾਬ ਤਾਂ ਪੰਜਾਬ, ਇੱਕ ਲੁਧਿਆਣਾ ਵਰਲਡ ਲੈਵਲ ਤੇ ਨਕਸ਼ੇ ਤੇ ਆਏਗਾ ਅਤੇ ਪੰਜਾਬ ਦਾ ਇੰਡਸਟਰੀ ਟਰੇਡਰ ਬਹੁਤ ਮਿਹਨਤੀ ਹੈ। ਪਹਿਲੇ ਹੀ ਲੁਧਿਆਣਾ ਬਹੁਤ ਮੈਂਚੈਸਟਰ ਆਫ ਇੰਡੀਆ ਕਿਹਾ ਜਾਂਦਾ ਇਹਨੂੰ, ਅੱਗੇ ਬਹੁਤ ਰਾਈਜ਼ ਕਰੂਗਾ। ਆ ਏਅਰਪੋਰਟ ਖੁੱਲ੍ਹਣ ਨਾਲ ਤੇ ਕਨੈਕਟਡ ਰੋਡਸ ਖੁੱਲ੍ਹਣ ਨਾਲ ਲੁਧਿਆਣਾ ਬਹੁਤ ਰਾਈਜ਼ ਕਰੇਗਾ।
ਕਨੈਕਟਡ ਰੋਡਸ ਦੇ ਨਾਲ ਲਿੰਕ ਰੋਡਸ ਦੀ ਗੱਲ ਕਰੀਏ ਤਾਂ ਸਰਕਾਰ 347 ਈ ਬੱਸਾਂ ਪੰਜਾਬ ਦੇ ਵਿੱਚ ਲੈ ਕੇ ਆ ਰਹੀ ਹੈ। ਲੁਧਿਆਣਾ ਆਪਣਾ ਆਟੋ ਖਾਨਾ ਕਿਹਾ ਜਾਂਦਾ ਇਹਨੂੰ, ਬਹੁਤ ਜ਼ਿਆਦਾ ਆਟੋ ਹੈਗੇ ਇੱਥੇ, ਟ੍ਰੈਫਿਕ ਦੀ ਬਹੁਤ ਸਮੱਸਿਆ। ਇਸ ਪ੍ਰਾਵਧਾਨ 347 ਈ ਬੱਸਾਂ ਨੂੰ ਕਿੱਦਾਂ ਦੇਖਦੇ?
ਦੇਖੋ, ਜਿਹੜੀਆਂ ਈ ਬੱਸਾਂ ਹੈਗੀਆਂ ਚਾਲੂ ਕਰਨ ਜਾ ਰਹੀ ਹੈ ਸਰਕਾਰ, ਬਹੁਤ ਵਧੀਆ ਕਦਮ ਆ। ਉਹਦੇ ਨਾਲ ਪੋਲਿਊਸ਼ਨ ਘਟੂਗਾ। ਅੱਜ 80 ਤੋਂ 90% ਜਿਹੜੀਆਂ ਡਿਸੀਜ਼ਿਸ ਆ, ਬਿਮਾਰੀਆਂ ਵਾ, ਉਹ ਪੋਲਿਊਸ਼ਨ ਕਰਕੇ ਆ ਆਪਣੇ। ਅੱਜ ਪੋਲਿਊਟਡ ਇੰਨਾ ਹੋ ਗਿਆ ਲੁਧਿਆਣਾ, ਹਰ ਜਗ੍ਹਾ, ਚਾਹੇ ਬੁੱਢਾ ਨਾਲਾ ਦੇਖ ਲਓ, ਚਾਹੇ ਆਹ ਧੂਏ ਦਾ ਪੋਲਿਊਸ਼ਨ ਦੇਖ ਲਓ, ਪੋਲਿਊਸ਼ਨ ਨਾਲ ਭਰਿਆ ਪਿਆ ਲੁਧਿਆਣਾ। ਇਹਦੇ ਨਾਲ ਜਿਹੜੀਆਂ 347 ਬੱਸਾਂ ਸਰਕਾਰ ਸ਼ੁਰੂ ਕਰਨ ਜਾ ਰਹੀ ਹੈ, ਇੱਕ ਬਹੁਤ ਵਧੀਆ ਹੈਲਥ ਵਾਈਜ਼ ਕਦਮ ਆ, ਲੋਕਾਂ ਦੀ ਸਿਹਤ ਦੇ ਪ੍ਰਤੀ ਬਹੁਤ ਵਧੀਆ ਕਦਮ ਚੱਕਿਆ। ਪਰ ਨਾਲ ਦੀ ਨਾਲ ਮੈਂ ਪੰਜਾਬ ਸਰਕਾਰ ਨੂੰ ਅਪੀਲ ਇਹ ਵੀ ਕਰਨਾ ਚਾਹੁੰਦਾ ਹਾਂ, ਜਿਹੜੀਆਂ 347 ਬੱਸਾਂ ਚਾਲੂ ਕਰਨ ਜਾ ਰਹੇ ਹਨ, ਉਹਦੇ ਲਈ ਸਪੈਸ਼ਲ ਉਹਨਾਂ ਦਾ ਕੋਈ ਪੁਆਇੰਟ ਬਣਾਇਆ ਜਾਵੇ ਜਿੱਥੇ ਬੱਸਾਂ ਖੜ੍ਹੀਆਂ ਹੋਣ ਤੇ ਇਹਨਾਂ ਦੀ ਪੂਰੀ ਮੇਨਟੇਨੈਂਸ ਹੋਵੇ ਤੇ ਇਹਨਾਂ ਦੇ ਪ੍ਰੋਪਰ ਰੂਟ ਤੈਅ ਕੀਤੇ ਜਾਣ, ਕਿੱਥੋਂ ਚੱਲੀਆਂ, ਕਿੱਥੇ ਤੱਕ ਚੱਲੀਆਂ। ਬਹੁਤ ਵਧੀਆ ਕਦਮ ਹੈ, ਕਿਉਂਕਿ ਪਿਛਲੀ ਸਰਕਾਰ ਨੇ ਵੀ ਚਲਾਈਆਂ ਸੀ ਆਹ, ਉਹ ਚੀਜ਼ਾਂ ਸਿਰੇ ਨਹੀਂ ਚੜ੍ਹੀਆਂ, ਉੱਥੇ ਦੀਆਂ ਉੱਥੇ ਬੱਸਾਂ ਡੈਮੇਜ ਹੋ ਗਈਆਂ, ਸਰਕਾਰ ਦਾ ਕਰੋੜਾਂ ਰੁਪਇਆ ਵੇਸਟ ਹੋਇਆ। ਮੈਨੂੰ ਉਮੀਦ ਹੈ ਇਸ ਸਰਕਾਰ ਤੋਂ ਵੀ ਆ ਪ੍ਰੋਪਰ ਵੇ ਨਾਲ, ਪ੍ਰੋਪਰ ਤਰੀਕੇ ਨਾਲ ਬੱਸਾਂ ਚੱਲਦੀਆਂ ਹੋਣ ਤੇ ਚੱਲਣਗੀਆਂ ਤੇ ਲੋਕਾਂ ਨੂੰ ਬਹੁਤ ਵੱਡੀ ਰਿਲੀਫ ਮਿਲੂਗਾ।
ਇੱਕ ਆਖਰੀ ਸਵਾਲ ਹੈਗਾ, ਰੰਗਲਾ ਪੰਜਾਬ ਨਾਮ ਦਿੱਤਾ ਬਜਟ ਨੂੰ। ਰੰਗਲਾ ਉਦੋਂ ਹੀ ਹੁੰਦਾ ਜਦੋਂ ਯੂਥ ਮਿਹਨਤੀ ਹੋਵੇ, ਨਸ਼ੇ ਤੋਂ ਦੂਰ ਹੋਵੇ। ਇਸ ਵਾਰ ਨਸ਼ੇ ਤੇ ਠੱਲ ਪਾਉਣ ਲਈ ਵੀ ਬਹੁਤ ਵੱਡਾ ਕਦਮ ਚੱਕਿਆ ਪੰਜਾਬ ਸਰਕਾਰ।
ਦੇਖੋ, ਬਹੁਤ ਵੱਡਾ ਕਦਮ ਹੈ।
ਜਿਹੜੇ ਆ ਪੰਜਾਬ ਸਰਕਾਰ ਨੇ ਚੱਕਿਆ ਬਈ ਆਹ ਜਿਹੜੇ ਡਰੱਗਸ ਵੇਚਦੇ ਆ, ਉਹਨਾਂ ਦੇ ਘਰ ਢਾਹ ਦਿਓ ਜਾਂ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰੋ, ਬਹੁਤ ਵਧੀਆ ਕਦਮ ਹੈ, ਕਿਉਂਕਿ ਆਪਣਾ 80% ਜਿਹੜਾ ਯੂਥ ਹੈ, ਉਹ ਅੱਜ ਨਸ਼ੇ ਦੀ ਦਲਦਲ ਵਿੱਚ ਜਾ ਕੇ ਲੋਕਾਂ ਦੇ ਘਰਾਂ ਦੇ ਘਰ ਬਰਬਾਦ ਹੋ ਗਏ, ਕਈ ਮਾਵਾਂ ਦੇ ਪੁੱਤ ਜਵਾਨੀ 'ਚ ਚਲੇ ਗਏ। ਉਹ ਦਰਦ ਕਦੇ ਜਿਹੜਾ ਪੰਜਾਬ ਨੂੰ ਮਿਲਿਆ, ਜਿਹੜਾ ਪੰਜਾਬ ਪੰਜ ਆਬਾਂ ਦੀ ਧਰਤੀ ਸੀਗੀ, ਅੱਜ ਛੇਵਾਂ ਨਸ਼ਿਆਂ ਦਾ ਦਰਿਆ ਵਗ ਰਿਹਾ ਪੰਜਾਬ 'ਚ। ਜਿਹੜਾ ਪੰਜਾਬ ਸਰਕਾਰ ਨੇ ਇਹ ਕਦਮ ਚੱਕਿਆ, ਬਹੁਤ ਸ਼ਲਾਘਾਯੋਗ ਕਦਮ ਹੈ ਔਰ ਨਸ਼ੇ ਦੇ ਤਸਕਰਾਂ ਤੇ ਵੱਧ ਤੋਂ ਵੱਧ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਨਾਲ ਦੀ ਨਾਲ ਮੈਂ bhagwant mann ਸਰਕਾਰ ਨੂੰ ਇੱਕ ਹੋਰ ਅਪੀਲ ਕਰਨਾ ਚਾਹੁੰਦਾ ਹਾਂ ਵੀ ਇਸ ਕਾਨੂੰਨ ਦੀ ਆੜ ਵਿੱਚ ਕਿਸੇ ਨਾਲ ਪਰਸਨਲ ਰੰਜਿਸ਼ ਵੀ ਨਹੀਂ ਕੱਢਣੀ ਚਾਹੀਦੀ, ਤਾਂ ਕਿ ਓਪੋਜੀਸ਼ਨ ਨੂੰ ਕੋਈ ਬਹਾਨਾ ਮਿਲ ਸਕੇ ਵੀ ਆਪਾਂ ਕਿਸੇ ਦੇ ਗਲਤ ਐਲੀਗੇਸ਼ਨ ਲਾ ਕੇ ਜਾਂ ਕਿਸੇ ਗਲਤ ਬੰਦੇ ਨੂੰ ਜਾਲੀ ਪਰਚਿਆਂ 'ਚ ਫਸਾ ਕੇ ਉਹਨਾਂ ਦੇ ਘਰ ਬਰਬਾਦ ਕਰੀਏ। ਪ੍ਰੋਪਰ ਇਨਵੈਸਟੀਗੇਸ਼ਨ ਕਰਕੇ ਜਿਹੜੇ ਵਾਕਈ ਬੰਦੇ ਕ੍ਰਿਮੀਨਲ ਹੈ, ਉਹਨਾਂ ਦੇ ਘਰ ਵੀ ਉਜਾੜੋ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿਓ, ਤਾਂ ਕਿ ਪੰਜਾਬ ਸਰਕਾਰ ਜਾਂ ਮਾਨ ਸਰਕਾਰ ਦਾ ਨਾਮ ਇਤਿਹਾਸ ਵਿੱਚ ਲਿਖਿਆ ਜਾਵੇ।
ਬਾਕੀ ਇੰਡਸਟਰੀ ਦੀ ਗੱਲ ਕਰੀਏ ਤਾਂ ਤੁਸੀਂ ਅੱਜ ਰੰਗਲੇ ਬਜਟ ਨੂੰ ਕਿੰਨਾ ਕੁ ਰੰਗਲਾ ਦੇਖ ਰਹੇ ਹੋ?
ਬਜਟ ਪੰਜਾਬ ਲਈ ਬਹੁਤ ਅੱਛਾ ਹੈ ਜੀ, ਪ੍ਰੋਗਰੈਸਿਵ ਹੈ। ਇਹਦੇ ਨਾਲ ਜਿਹੜਾ ਅੱਜ ਕੱਲ ਕਨੈਕਟੀਵਿਟੀ ਜਿਹੜੀ ਖੁੱਲੀ ਹੈ ਹਾਈਵੇਜ਼ ਦੀ, ਇਹਦੇ ਨਾਲ ਬੜਾ ਇੱਕ ਬੂਸਟ ਮਿਲੇਗਾ ਆਉਣ ਵਾਲੇ ਟਾਈਮ ਦੇ ਵਿੱਚ। ਤੇ ਆਸ ਕਰਦੇ ਹਾਂ ਵੀ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਇਸ ਤਰ੍ਹਾਂ ਦੀ ਪੰਜਾਬ ਨੂੰ ਕੋਈ ਵੀ ਬਲੋਕੇਜ ਨਾ ਮਿਲੇ, ਸੋ that industry ਬਹੁਤ ਹਰਟ ਹੁੰਦੀ ਹੈ। ਤੇ ਅਸੀਂ ਇਹੀ ਵਿਸ਼ ਕਰਦੇ ਹਾਂ ਸਰਕਾਰ ਕੋਲੋਂ ਵੀ ਸਾਨੂੰ ਸਾਰੀ ਕਨੈਕਟੀਵਿਟੀ, ਸਾਨੂੰ ਸਾਰੀਆਂ ਸੁਵਿਧਾ ਮਿਲਣ, ਪੋਲਿਊਸ਼ਨ ਤੋਂ ਰਾਹਤ ਮਿਲੇ। ਔਰ ਈ ਬੱਸਾਂ ਚਲਾ ਰਹੇ ਨੇ, ਇਹ ਬਹੁਤ ਪੰਜਾਬ ਲਈ ਅੱਛੀਆਂ ਹੈ। ਸਿਰਫ ਇਹਦੇ ਲਈ ਮੇਨਟੇਨੈਂਸ ਐਂਡ ਉਹਦੀ ਵਾਸ਼ਿੰਗ, ਉਹਦੀ ਸਰਵਿਸ, ਜੋ ਵੀ ਇਹਦੇ ਨਾਲ ਰਿਲੇਟਡ ਕੋਈ ਵੀ ਪ੍ਰੋਗਰਾਮਸ ਨੇ, ਉਹਨਾਂ ਨੂੰ ਧਿਆਨ ਦਿੱਤਾ ਜਾਵੇ ਤਾਂ ਕਿ ਇਹ ਇਨਵੈਸਟਮੈਂਟ ਜਿਹੜੀ ਹੈ ਉਹ ਪ੍ਰੋਪਰਲੀ ਯੂਜ਼ ਹੋ ਸਕੇ।
ਨਵਾਂ ਕੋਈ ਟੈਕਸ ਨਹੀਂ ਹੈ, ਇਹਦਾ ਸਵਾਗਤ।
ਇਹ ਬਹੁਤ ਧੰਨਵਾਦ ਹੈ ਪੰਜਾਬ ਸਰਕਾਰ ਦਾ, ਅਸੀਂ ਦਿਲੋਂ ਧੰਨਵਾਦੀ ਹਾਂ ਜੀ ਔਰ ਆਸ ਕਰਦੇ ਹਾਂ ਇਨ ਫਿਊਚਰ ਵੀ ਸਾਨੂੰ ਸਰਕਾਰ ਇਸ ਤਰ੍ਹਾਂ ਸਹਿਯੋਗ ਦਿੰਦੀ ਰਹੇਗੀ।
ਬਹੁਤ ਬਹੁਤ ਧੰਨਵਾਦ ਜੀ। ਤਾਂ ਸਰਕਾਰ ਦਾ ਧੰਨਵਾਦ ਕਰਦੇ ਹੋਏ ਨਜ਼ਰ ਆ ਰਹੇ ਨੇ ਵਪਾਰੀ। ਖਾਸ ਕਰ ਲੋਹਾ ਵਪਾਰੀਆਂ ਦੀ ਗੱਲ ਕਰਾਂ ਤਾਂ ਨਵਾਂ ਟੈਕਸ ਜਿੱਥੇ ਸਰਕਾਰ ਵੱਲੋਂ ਨਹੀਂ ਲਗਾਇਆ ਗਿਆ, ਉੱਥੇ ਹੀ ਪੰਜਾਬ ਦੇ ਵਪਾਰ ਨੂੰ ਵਧਾਉਣ ਲਈ, ਚਾਹੇ ਉਹ ਕਨੈਕਟੀਵਿਟੀਜ਼ ਦੀ ਗੱਲ ਹੋਵੇ, ਏਅਰਪੋਰਟ ਦੀ ਗੱਲ ਹੋਵੇ ਔਰ ਨਾਲ ਦੀ ਨਾਲ ਸਮਾਜ ਦੇ ਬਾਕੀ ਲੋਕਾਂ ਦਾ ਧਿਆਨ ਰੱਖਣਾ ਹੋਵੇ, ਇਸ ਸਾਰੀਆਂ ਮੁੱਦਿਆਂ ਦੇ ਉੱਤੇ ਵੀ ਵਪਾਰੀਆਂ ਵੱਲੋਂ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ ਗਿਆ। ਲੁਧਿਆਣਾ ਤੋਂ ਕੈਮਰਾ ਪਰਸਨ ਪਵਨ ਦੇ ਨਾਲ ਕਮਲ।